ਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਖੜੇ ਆ ਪਿੰਡ Thara Maur, ਜ਼ਿਲ੍ਹਾ ਫਰੀਦਕੋਟ। ਸੋ ਬਹੁਤ ਹੀ ਸਾਰੇ Tractor ਆ ਬਾਈ ਕੋਲੇ, ਤੁਹਾਨੂੰ ਸਾਰੇ ਵਿਖਾਉਣੇ ਆ। ਸੋ ਸਭ ਤੋਂ ਪਹਿਲਾਂ ਆ ਗਿਆ ਸਵਰਾਜ 855। ਜੇ Tractor ਦੇ ਮਾਡਲ ਦੀ ਗੱਲ ਕਰੀਏ, 1997 ਮਾਡਲ Tractor ਆ। ਕੰਡੀਸ਼ਨ ਤੁਸੀਂ ਵੇਖ ਸਕਦੇ ਹੋ Tractor ਦੀ। PB 29 Punjab number ਆ, ਮੋਗੇ ਦਾ ਨੰਬਰ ਆ Tractor ਦਾ। ਸਾਰਾ ਓਰੀਜਨਲ ਰੰਗ ਪੇਂਟ ਦਾ Tractor ਆ, ਤੁਸੀਂ ਦੇਖ ਸਕਦੇ ਹੋ Tractor ਦੀ ਕੰਡੀਸ਼ਨ। ਜੇ ਗੱਲ ਕਰੀਏ Tractor ਦੇ ਰੇਟ ਦੀ, 1,85,000 ਇਸ Tractor ਦੀ ਡਿਮਾਂਡ ਆ। ਇੰਜਨ ਗੇਅਰ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਆ, ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਜੇ ਗੱਲ ਕਰੀਏ Tractor ਦੇ ਟਾਇਰਾਂ ਦੀ, ਚਾਰੇ ਟਾਇਰ ਅੱਧੇ ਟਾਇਰ ਆ Tractor ਦੇ, ਤੁਸੀਂ ਦੇਖ ਸਕਦੇ ਹੋ ਕੰਡੀਸ਼ਨ। ਮਗਰਾੜ Tractor ਦੇ ਬੇਦਾਗ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਭਲਾ ਕੋਈ ਆ ਕੇ ਵਾਹ ਕੇ Tractor ਲਿਆ ਸਕਦਾ। ਕਿਸੇ ਵੀ ਮਿਸਤਰੀ ਨੂੰ ਚੈੱਕ ਕਰਾ ਕੇ ਤੁਸੀਂ Tractor ਲਿਆ ਸਕਦੇ ਹੋ, ਫੁੱਲ ਗਾਰੰਟੀ ਆ। 1,85,000 ਡਿਮਾਂਡ ਆ। ਬਾਕੀ ਵੀਡੀਓ ਵੇਖਣ ਨਾਲ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਮਾਣ ਤਾਣ Tractor ਦੇ ਵਿੱਚੋਂ ਜ਼ਰੂਰ ਹੋ ਜਾਊਗਾ। ਅੱਗੇ ਆ ਗਿਆ ਫੋਰਡ 3600। ਫੋਰਡ 3600, ਜੇ ਗੱਲ ਕਰੀਏ Tractor ਦੇ ਮਾਡਲ ਦੀ, 1991 ਮਾਡਲ ਆ, ਸਾਰਾ ਹੀ ਓਰੀਜਨਲ ਆ Tractor. ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਫਾਈਬਰ ਵਾਲੀ ਛਤਰੀ ਲੱਗੀ Tractor ਦੇ ਉੱਤੇ। ਜੇ ਗੱਲ ਕਰੀਏ ਟਾਇਰਾਂ ਦੀ, 30 ਤੋਂ 35 ਪੈਸੇ ਪੱਕੇ ਟਾਇਰ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ, ਜੇ ਕਿਸੇ ਨੇ ਸ਼ੌਂਕ ਨਾਲ ਵੀ ਬਾਈ ਨੇ ਤਿਆਰ ਕਰਾਉਣਾ। Tractor ਸਾਰੇ ਹੀ ਓਰੀਜਨਲ ਆ, ਪੰਜਾਬ ਨੰਬਰ ਆ। 1.15 ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਅੱਗੇ ਆ ਗਿਆ ਫੋਰਡ 3600। ਫੋਰਡ 3600 Tractor ਆ। ਜੇ ਗੱਲ ਕਰੀਏ Tractor ਦੇ ਮਾਡਲ ਦੀ, 82 ਮਾਡਲ ਆ, ਓਰੀਜਨਲ ਰੰਗ ਪੇਂਟ ਆ, ਤੁਸੀਂ ਦੇਖ ਸਕਦੇ ਹੋ Tractor ਦੀ ਕੰਡੀਸ਼ਨ। ਜਿਵੇਂ ਸਾਰਾ ਸਮਾਨ ਆ Tractor ਦੇ ਨਾਲ, ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ। 82 ਮਾਡਲ ਆ, 90,000 ਇਸ Tractor ਦੀ ਡਿਮਾਂਡ ਆ। ਦੇਖ ਸਕਦੇ ਹੋ ਤੁਸੀਂ ਕੰਡੀਸ਼ਨ। ਅੱਗੇ ਆ ਗਿਆ ਬਾਈ ਫਾਰਮ 60। ਫਾਰਮ 60 Tractor ਆ। ਜੇ ਗੱਲ ਕਰੀਏ Tractor ਦੇ ਮਾਡਲ ਦੀ, 2007 ਮਾਡਲ Tractor ਆ। ਇੰਜਨ ਗੇਅਰ ਦਾ Tractor ਚੰਗਾ, ਓਰੀਜਨਲ ਰੰਗ ਪੇਂਟ ਆ, ਤੁਸੀਂ Tractor ਦਾ ਦੇਖ ਸਕਦੇ ਹੋ। ਬੇਦਾਗ ਮਗਰਾੜ ਆ, ਪੰਜਾਬ ਨੰਬਰ ਆ। ਜੇ ਗੱਲ ਕਰੀਏ Tractor ਦੇ ਟਾਇਰਾਂ ਦੀ, ਅੱਧੇ ਟਾਇਰ ਆ Tractor ਦੇ, ਪੱਕੇ ਟਾਇਰ ਆ। ਜੇ ਗੱਲ ਕਰੀਏ Tractor ਦੀ ਡਿਮਾਂਡ ਦੀ, 1,75,000 ਇਸ Tractor ਦੀ ਡਿਮਾਂਡ ਆ। ਬਾਕੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਮਾਲਕ ਵੀਰਾਂ ਵੱਲੋਂ। ਕੋਈ ਵੀ ਆਵੇ, ਸਾਰੇ ਟਰੈਕਟਰਾਂ 'ਚ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਕੋਈ ਵੀ ਆਵੇ, Tractor ਨੂੰ ਚਲਾ ਕੇ ਵਾਹ ਕੇ ਲਿਆ ਸਕਦਾ।
ਕੋਈ ਚੱਕਰ ਵਾਲੀ ਗੱਲ ਨਹੀਂ। ਅੱਗੇ ਆ ਗਿਆ ਮਹਿੰਦਰਾ 265 DI। ਜੇ ਗੱਲ ਕਰੀਏ Tractor ਦੇ ਮਾਡਲ ਦੀ, 95 ਮਾਡਲ ਆ। ਡਿਮਾਂਡ ਹੈਗੀ 1,05,000, 1,05,000 ਇਸ Tractor ਦੀ ਡਿਮਾਂਡ ਆ। ਪੰਜਾਬ ਨੰਬਰ ਆ, ਓਰੀਜਨਲ ਰੰਗ ਦਾ ਸਾਰਾ Tractor, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਮਗਰਾੜ Tractor ਦੇ ਬੇਦਾਗ ਆ, ਬੇਦਾਗ ਮਗਰਾੜ ਆ। ਜੇ ਗੱਲ ਕਰੀਏ ਟਾਇਰਾਂ ਦੀ, ਅੱਧੇ ਟਾਇਰ ਆ Tractor ਦੇ, ਪੱਕੇ ਟਾਇਰ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਅੱਗੇ ਆ ਗਿਆ ਐਸਕੋਰਟ ਚਿੱਟਾ ਸਕਾਟ, 99 ਮਾਡਲ ਆ। ਜੇ ਗੱਲ ਕਰੀਏ ਡਿਮਾਂਡ ਦੀ, 80,000 ਇਸ Tractor ਦੀ ਡਿਮਾਂਡ ਆ। ਬਾਕੀ ਓਰੀਜਨਲ ਰੰਗ ਪੇਂਟ ਦਾ Tractor ਆ, ਦੇਖ ਸਕਦੇ ਹੋ। 325 ਛਤਰੀ ਲੱਗੀ ਆ, ਜਿਵੇਂ ਸਾਰਾ ਸਮਾਨ ਆ ਟਰੈਕਟਰਾਂ ਦੇ ਨਾਲ ਸਾਰਾ ਮਿਲੂਗਾ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਸਾਰੇ ਟਰੈਕਟਰਾਂ ਦੇ ਨਾਲ ਮਿਲੂਗਾ। ਪੱਕੇ ਟਾਇਰ ਆ ਅੱਧੇ Tractor ਦੇ, ਤੁਸੀਂ ਦੇਖ ਸਕਦੇ ਹੋ। ਇੰਜਨ ਗੇਅਰ ਦੀ ਸਾਰਿਆਂ ਟਰੈਕਟਰਾਂ ਦੀ ਫੁੱਲ ਗਾਰੰਟੀ ਆ। ਬਾਕੀ ਸਾਰਿਆਂ ਟਰੈਕਟਰਾਂ 'ਚ ਮਾਣ ਤਾਨ ਜ਼ਰੂਰ ਹੋ ਜਾਊਗਾ। ਅੱਗੇ ਆ ਗਿਆ ਫਾਰਮ ਟਰੈਕ 55। ਜੇ Tractor ਦੇ ਮਾਡਲ ਦੀ ਗੱਲ ਕਰੀਏ ਤਾਂ 1997 ਮਾਡਲ Tractor ਆ, ਪੰਜਾਬ ਨੰਬਰ ਆ, ਓਰੀਜਨਲ ਰੰਗ ਪੇਂਟ ਦਾ ਸਾਰਾ Tractor ਆ। ਜੇ ਗੱਲ ਕਰੀਏ Tractor ਦੇ ਟਾਇਰਾਂ ਦੀ, 80 ਤੋਂ 85 ਪੈਸੇ ਟਾਇਰ ਆ Tractor ਦੇ, MRF company ਦੇ। ਮਗਰਾੜ Tractor ਦੇ ਬੇਦਾਗ ਆ, ਬੇਦਾਗ ਮਗਰਾੜ ਆ। ਬਾਕੀ ਜਿਵੇਂ ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ ਸਾਰਾ Tractor ਦੇ ਨਾਲ ਮਿਲੂਗਾ। ਓਰੀਜਨਲ ਰੰਗ ਪੇਂਟ ਦਾ Tractor ਆ, ਤੁਸੀਂ ਕੰਡੀਸ਼ਨ ਦੇਖ ਸਕਦੇ ਹੋ Tractor ਦੀ। ਡਿਸਕ ਬ੍ਰੇਕਾਂ Tractor ਦੀਆਂ, ਬੰਪਰ ਲੱਗਾ ਮੂਹਰੇ। ਜੇ ਗੱਲ ਕਰੀਏ Tractor ਦੀ ਡਿਮਾਂਡ ਦੀ, 1,45,000 ਇਸ Tractor ਦੀ ਡਿਮਾਂਡ ਆ। ਮਾਣ ਤਾਣ ਬਾਕੀ Tractor ਦੇ ਵਿੱਚੋਂ ਹੋ ਜਾਊਗਾ। ਅੱਗੇ ਆ ਗਿਆ ਫੋਰਡ 3610। ਫੋਰਡ 3610 Tractor ਆ, PB 05 Firozpur ਦਾ Tractor ਦਾ ਨੰਬਰ ਆ। ਓਰੀਜਨਲ ਰੰਗ ਪੇਂਟ ਦਾ ਸਾਰਾ Tractor ਆ, 99 ਮਾਡਲ ਆ। ਜੇ ਗੱਲ ਕਰੀਏ Tractor ਦੇ ਟਾਇਰਾਂ ਦੀ, 60 ਤੋਂ 65 ਪੈਸੇ Tractor ਦੇ ਟਾਇਰ ਆ, ਓਰੀਜਨਲ ਰੰਗ ਪੇਂਟ ਦਾ Tractor ਆ। 1,45,000 ਇਸ Tractor ਦੀ ਡਿਮਾਂਡ ਆ। ਬੇਦਾਗ Tractor ਦੇ ਮਗਰਾੜ ਆ। ਬਾਕੀ ਸਾਰਿਆਂ ਟਰੈਕਟਰਾਂ 'ਚ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਭਲਾ ਕੋਈ Tractor ਚਲਾ ਕੇ ਵਾਹ ਕੇ ਲਿਆ ਸਕਦਾ, ਫੁੱਲ ਗਾਰੰਟੀ ਆ। ਸਾਰੇ Tractor ਤੁਹਾਨੂੰ ਪੰਜਾਬ ਨੰਬਰ Tractor ਮਿਲਣਗੇ। ਸੋ ਅੱਗੇ ਆ ਗਿਆ ਫਾਰਮ 60। ਫਾਰਮ 60 Tractor ਆ, PB 05 Firozpur ਦਾ ਨੰਬਰ ਆ, ਪੰਜਾਬ ਨੰਬਰ Tractor ਆ। ਜੇ ਗੱਲ ਕਰੀਏ Tractor ਦੇ ਟਾਇਰਾਂ ਦੀ, 95 ਪੈਸੇ ਜਮਾਂ ਨਵੇਂ ਟਾਇਰ ਆ, ਤੁਹਾਨੂੰ ਬਿੱਲ ਮਿਲ ਜੂਗਾ ਟਾਇਰਾਂ ਦਾ ਵੀ। ਜੇ ਗੱਲ ਕਰੀਏ Tractor ਦੇ ਮਾਡਲ ਦੀ, 7 ਮਾਡਲ ਆ, ਓਰੀਜਨਲ ਰੰਗ ਪੇਂਟ ਦਾ ਸਾਰਾ Tractor ਆ। ਇੰਜਨ ਗੇਅਰ ਦੀ Tractor 'ਚ ਫੁੱਲ ਗਾਰੰਟੀ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਬੇਦਾਗ Tractor ਦੇ ਮਗਰਾੜ ਆ। ਬਾਕੀ ਜਿਵੇਂ ਸਾਰਾ ਸਮਾਨ ਆ Tractor ਦੇ ਨਾਲ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਮਿਲੂਗਾ ਨਾਲ। ਤੁਸੀਂ ਇੱਕ ਵਾਰੀ ਕੰਡੀਸ਼ਨ ਚੈੱਕ ਕਰ ਸਕਦੇ ਹੋ Tractor ਦੀ। ਜੇ ਗੱਲ ਕਰੀਏ Tractor ਦੀ ਡਿਮਾਂਡ ਦੀ, 2,95,000 ਇਸ Tractor ਦੀ ਡਿਮਾਂਡ ਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ Tractor ਦੀ, ਕੋਈ ਵੀ ਆ ਕੇ Tractor ਨੂੰ ਵਾਹ ਕੇ ਚਲਾ ਕੇ ਲਿਜਾ ਸਕਦਾ, ਕੋਈ ਚੱਕਰ ਵਾਲੀ ਗੱਲ ਨਹੀਂ ਬਾਈਆਂ ਨੂੰ।
ਸੋ ਅੱਗੇ ਆ ਗਿਆ ਮਹਿੰਦਰਾ 255 DI, ਆਪਣੀ ਦੇਸੀ ਭਾਸ਼ਾ 'ਚ ਮਹਿੰਦਰੀ ਕਹਿ ਦਿੰਦੇ ਆ। 2019 ਮਾਡਲ ਆ,
91 ਘੰਟੇ।
ਓਰੀਜਨਲ 91 ਘੰਟੇ ਚੱਲੀ ਆ ਰਿਕਾਰਡ ਦੇ ਨਾਲ, ਕੰਪਨੀ ਰਿਕਾਰਡ ਦੇ ਨਾਲ। ਪਹਿਲੇ ਨਾ ਪਹਿਲੀ ਸਰਵਿਸ ਹਜੇ ਹੋਣੀ ਆ, ਪਹਿਲੀ ਸਰਵਿਸ ਹੋਣੀ ਆ।
ਪਹਿਲੀ ਸਰਵਿਸ ਹੋਣਾ ਹੂੰ।
ਜੇ ਗੱਲ ਕਰੀਏ ਡਿਮਾਂਡ ਦੀ, 3,75,000 ਡਿਮਾਂਡ ਆ। ਟਾਇਰ ਚਾਰੇ 90 ਤੋਂ 95 ਪੈਸੇ ਟਾਇਰ ਪਏ ਆ, ਬੇਦਾਗ ਮਗਰਾੜ ਆ, ਤੁਸੀਂ ਦੇਖ ਸਕਦੇ ਹੋ। ਓਰੀਜਨਲ ਰੰਗ ਆ ਸਾਰਾ, ਸ਼ੋਰੂਮ ਕੰਡੀਸ਼ਨ ਹੀ ਆ, ਹਜੇ ਸੀਟ ਤੋਂ ਲਿਫਾਫੇ ਨਹੀਂ ਲੱਥੇ, ਤੁਸੀਂ ਦੇਖ ਸਕਦੇ ਹੋ।